ਸੋ ਕਹੋ ਟਲ ਗੁਰ ਸੇਵੀਆ ਇਹਨਾਂ ਸਹਜ ਸੁਭਾਏ ਦਰਸਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਹੁ ਤਖਸੰਮਾਨੀ ਨੂਰ ਅਰਸ ਹਉ ਕਰਸ ਹਉ ਉਦਿਟੇ ਸਚੇ ਪਾਤ ਸਹਾ ਮਲ ਜਨਮ ਜਨਮਨੀ ਸਜਣ ਸਚਾ ਪਾਤ ਸਹਾ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਵਨਾਂਦਾ ਵੇ ਸਾ ਸਜਣ ਸਚਾ ਪਾਤ ਸਾਹ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀ ਸਭ ਨਾੰਦਾਵੇ ਸਤਨਾਮ ਸ੍ਰੀ ਵਾਹਿਗੁਰੂ साहेब जी सोरठ महला तीजा दो तुके ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰ ਤਾ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਪਾਏ जिस ज्योति ज्योत मिलाए सत गोरे मिले उल्टी पई पाए जीवत मरा तूझ पाए सो गुरु ਸੇ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ ਮਨਾਰੇ ਹਰ ਹਰ ਸੇਤੀ ਲਿਵ ਲਾਏ ਮਨ ਹਰ ਜਪ ਮੀਠਾ ਲਗ ਪਾਏ ਗੁਰਮukh ਪਾਏ ਹਰ ਥਾਏ ਰਹਾ ਬੇਨ ਗੁਰ ਮਨਮੁਖ ਦੂਜੈ ਪਾਏ ਤੋਹ ਕੋਟ ਮਨਮੁਖ ਕਰਮ ਕਰਹਿ ਪਾਏ ਪਲ ਕਿਸ਼ੂਨਾ ਪਾਏ ਗੋਰ ਮੇਲੇ ਨਾਮ ਮਨ ਰਵੇ ਪਾਏ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵ ਪਾਏ ਗੁਰ ਕਾਹਿ ਤੋ अपार आया सो परवान है पाए जे गुर सेवा चित लाए ਨਾਨਕ ਨਾਮ ਹਰ ਪਾਈਆ ਪਾਈ ਗੁਰ ਸ਼ਬਦੀ ਮੇਲਾ ਆयास ਪਰਵਾਣ ਹ ਭਾਈ ਜੇ ਗੁਰ ਸੇਵਾ ਚਿੱਤ ਲਾਏ ਨਾਨਕ ਨਾਮ ਹਰ ਪਾਈਐ ਪਾਈ ਗੁਰ ਸਬਦੀ ਮੇ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸੋਰਠਾ ਮਹਲਾ 3 ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੇ ਤਾਂ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ